ਕਈ ਵਾਰ ਤੁਸੀਂ ਬਿਜਲੀ ਦੀ ਚੋਰੀ ਵੀ ਨਹੀਂ ਕਰਦੇ ਹੁੰਦੇ, ਪਰ ਫਿਰ ਵੀ ਤੁਹਾਨੂੰ ਬਿਜਲੀ ਦਾ ਭਾਰੀ ਜੁਰਮਾਨਾ ਪੈ ਜਾਂਦਾ ਜੀ। ਆਹ ਵੀਡੀਓ ਵੇਖ ਲਿਓ, ਤੁਸੀਂ ਇਸ ਜੁਰਮਾਨੇ ਤੋਂ ਬਚ ਸਕਦੇ ਹੋ ਜੀ। ਜਿਹੜਾ ਤੁਹਾਡੇ ਘਰ ਦੇ ਵਿੱਚ ਬਿਜਲੀ ਦਾ ਮੀਟਰ ਲੱਗਾ, ਚਾਹੇ ਉਹ ਸਮਾਰਟ ਮੀਟਰ ਹੋਵੇ ਚਾਹੇ ਦੂਸਰਾ ਹੋਵੇ, ਉਹਦੇ ਵਿੱਚ ਇੱਕ ਚੀਜ਼ ਆਉਂਦੀ ਹੁੰਦੀ ਹੈ ਜੀ, ਉਹਦੇ ਚ ਆਉਂਦੀ ਹੁੰਦੀ ਐਮ ਡੀ, ਤੇ ਐਮ ਡੀ ਆਪਾਂ ਇਸ ਬਟਨ ਨੂੰ ਨੱਪ ਕੇ ਕੱਢ ਸਕਦੇ ਹਾਂ ਜੀ। ਆਹ ਦੇਖੋ ਜੀ, ਇਸ ਸਮੇਂ ਜਿਹੜੀ ਐਮ ਡੀ ਤੁਸੀਂ ਵੇਖ ਰਹੇ ਹੋ ਜੀ, ਆਪਣੀ ਹੈਗੀ ਆ ਤਿੰਨ ਪੁਆਇੰਟ ਇਕਵੰਜਾ, ਨਾਲ ਲਿਖਿਆ ਹੁੰਦਾ ਐਮ ਡੀ। ਆਹ ਦੇਖੋ ਜੀ, ਸਾਈਡ ਤੇ ਲਿਖਿਆ ਹੋਇਆ ਐਮ ਡੀ। ਇਹ ਚੀਜ਼ ਨੋਟ ਕਰ ਲਿਓ। ਦੂਸਰੀ ਚੀਜ਼ ਤੁਸੀਂ ਨੋਟ ਕਰਨੀ ਆ ਕਿ ਜਿਹੜਾ ਤੁਹਾਡਾ ਬਿਜਲੀ ਦਾ ਬਿੱਲ ਆ, ਉਹਦੇ ਉੱਪਰ ਲਿਖਿਆ ਹੁੰਦਾ ਜੀ ਸੈਂਕਸ਼ਨ ਲੋਡ। ਮੰਨ ਕੇ ਚੱਲੋ ਮੇਰੇ ਇੱਥੇ ਐਮ ਡੀ ਹੈਗੀ ਆ ਜੀ ਸਾਢੇ ਤਿੰਨ ਕਿਲੋਵਾਟ, ਤੇ ਜੇਕਰ ਮੇਰਾ ਬਿਜਲੀ ਦਾ ਜਿਹੜਾ ਬਿੱਲ ਆ ਇਹਦੇ ਵਿੱਚ ਇਹ ਸੈਂਕਸ਼ਨ ਲੋਡ ਹੋਵੇ ਇੱਕ ਕਿਲੋਵਾਟ, ਤੇ ਮੈਨੂੰ ਜੁਰਮਾਨਾ ਪਵੇਗਾ ਹੀ ਪਵੇਗਾ, ਕਿਉਂਕਿ ਇਹ ਵਾਲੇ ਜਿਹੜੇ ਮੀਟਰ ਆ ਡਿਸਪਲੇ ਵਾਲੇ, ਇਹ ਸਾਰੇ ਆਪਣੀ ਘਰ ਦੀ ਸਥਿਤੀ ਦੱਸ ਦਿੰਦੇ ਵੀ ਇਸ ਘਰ ਦੇ ਵਿੱਚ ਕਿੰਨਾ ਲੋਡ ਚੱਲਦਾ ਪਿਆ। ਅਕਸਰ ਹੀ ਆਪਣੇ ਕਾਗਜ਼ਾਂ ਦੇ ਵਿੱਚ ਲੋਡ ਘੱਟ ਹੁੰਦਾ ਤੇ ਘਰਾਂ ਦੇ ਵਿੱਚ ਏਸੀ ਵਗੈਰਾ ਲੱਗੇ ਆ, ਲੋਡ ਜ਼ਿਆਦਾ ਹੁੰਦਾ। ਤੁਸੀਂ ਵੀ ਅੱਜ ਹੀ ਐਮ ਡੀ ਤੇ ਸੈਂਕਸ਼ਨ ਲੋਡ ਮੈਚ ਕਰਵਾ ਲਓ। ਜੇਕਰ ਦੋਨਾਂ ਦੇ ਵਿੱਚ ਫਰਕ ਆ ਤੇ ਜਿਹੜਾ ਤੁਹਾਡਾ ਬਿਜਲੀ ਬੋਰਡ ਦਾ ਦਫ਼ਤਰ ਲੱਗਦਾ, ਉੱਥੇ ਜਾ ਕੇ ਆਪਦਾ ਲੋਡ ਵਧਾ ਲਓ ਜੀ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਗਰਮੀਆਂ ਦੇ ਵਿੱਚ ਫਲੈਂਕ ਵੀ ਕਾਫੀ ਪੈਂਦੀ ਹੁੰਦੀ ਹੈ ਤੇ ਉਦੋਂ ਫਿਰ ਕਾਫੀ ਲੋਕ ਰਗੜੇ ਵੀ ਜਾਂਦੇ ਆ ਜੀ।